ਆਫਿਰੋਜ਼ਪੁਰ ਪੁਲਿਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਸਾਨੂੰ ਪਤਾ ਚੱਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਹਉਦੇ ਆ ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ CIA ਦੀ ਟੀਮ ਸਾਡੀ PS ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋਅ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਰਹਿ ਵਿੱਚ ਰਹਿੰਦਾ ਹੈ ਉਹ ਇਹਨੂੰ ਮਿਲਿਆ ਉਹਦੇ ਵਿੱਚ ਇਹਨਾਂ ਨੇ ਹੋਰ ਇਨਪੁਟ 'ਤੇ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ ਇਹ ਨਾ ਹੀ ਜਾਲੀ ਨੋਟੋ ਦੀ ਵਰਤੋਂ ਕਰਦਾ ਹੈ ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ ਉੱਥੇ ਰੀਡ ਕਰਕੇ ਇਹ ਸাকਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਾਪੇ ਤੇ ਅਛਾਪੇ ਨੋਟ 100 ਰੁਪਏ ਦੇ 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਹਨ ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਾਪੇ ਤੇ ਅਛਾਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਏ ਉਹ 3,42,800 ਰੁਪਏ ਹੈ ਤਾਨੂੰ ਇਹ ਵੀ ਪਤਾ ਚਲਾ ਕਿ ਇਸ ਇਹ ਪਬਜੀ ਖੇលਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ ਫਰਦਰ ਆਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ Google ਤੇ Internet ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਣ ਸਾ ਪ੍ਰਿੰਟਰ ਮੰਗਾਨਾ ਨੇ ਕੌਣ ਸੀ ਇਨਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਿਟੀ ਫੀਚਰਸ ਹੁੰਦੇ ਹਨ ਉਹਨੇ ਕਿਵੇਂ ਕਾਪੀ ਕਰਨਾ ਹੈ ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਕਰਦੇ ਵਿਚਾਰ ਹੀ ਟ੍ਰਾਇਲ ਟ੍ਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦਸਦਾ ਨੇ ਵੇਸਟ ਵੀ ਹੋਏ ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟਸ ਛਾਪੇ ਨੇ ਅੱਗੇ ਫਾਈਨਲੀ ਇਹਦੀ ਵਰਤੋਂ ਕਰਦੇ ਹੋਏ ਇਸੇ ਕੰਟੈਕਟ 'ਚ ਇੱਕ ਹੋਰ ਬੰਦਾ ਆਇਆ ਜਿਸਦਾ ਨਾਮ ਆਕਾਸ਼ ਸੀਗਾ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਨੇ ਉਹਦੀ ਵੀ ਉਮਰ 21-22 ਸਾਲੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ 50000 ਰੁਪਏ ਦਿੱਤੇ ਸੀਗੇ ਮੈਡਮ ਮਾਰਕੀਟ ਦੇ ਵਿੱਚ ਨੋਟ ਚਲਵਾਈਗੇ ਰੇ ਆਕਾਸ਼ ਸ਼ਰਮਨੋ ਜੈਨ ਦੇ ਬਾਰੇ ਹੁਣ ਤੱਕ ਦੀ ਪੁਸ਼ਕਿਸ਼ 'ਚ ਇਹ ਸਾਹਮਣੇ ਨਹੀਂ ਆਇਆ ਹਾਲਾਂਕਿ ਜਦ ਪੁੱਛਾ ਤਾਂ ਇਹਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ ਕਿ ਜਿਹੜੇ ਬਹੁਤ ਸਮਾਲ ਗ੍ਰੋਸਰੀ ਸ਼ਾਪਸ ਹੁੰਦੀਆਂ ਕਿਰਾਣੇ ਦੀਆਂ ਦੁਕਾਨੇ ਹੁੰਦੀ ਨੇ ਤੇ ਉਹਦੇ ਨਾਲ-ਨਾਲ ਅਗਰ ਇਹਨਾਂ ਨੂੰ ਪਤਾ ਚਲਦਾ ਹੈ ਕਿ ਕਹੀਂ 'ਤੇ ਜੂਆ ਖਿਲਾਇਆ ਜਾਂਦਾ ਜਾਂ ਇਦਾਂ ਦੇ ਲੋਕ ਮੌਜੂਦ ਹੈ ਇਹ ਉੱਥੇ ਜਾ ਕੇ ਇਹ ਨੋਟੋ ਦੀ ਵਰਤੋਂ ਕਰਨਗੇ ਇਹ ਪੁੱਛ ਕੇ ਇਨਾਨ ਨੇ ਦੱਸਿਆ ਕਿ ਇਹ ਇਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ ਇਹ ਨੋਟਵਾਨ ਕਿਹਦੇ ਵਿੱਚ ਕੰਮ ਕਰਦਾ ਸੀ ਉਹ ਉਹਨੇ ਜਦੋਂ ਪਬਜੀ ਖੇਡਣੀ ਸ਼ੁਰੂ ਕੀਤੀ ਜਦੋਂ ਨੇ ਤਾਂ ਉਸ ਤੋਂ ਬਾਅਦ ਇਹਦੇ ਚ ਕ੍ਰਿਮੀਨਲ ਮਾਈਂਡ ਜਿਹੜਾ ਇਸ ਤੇ ਸੈੱਟ ਹੋਇਆ ਇਸ ਨੂੰ ਲੈ ਕੇ ਆ ਜਿਹੜਾ ਇਹ ਬੰਦਾ ਹੈ ਹੁਣ ਇਹਦੀ ਉਮਰ ਤੇ ਸਿਰਫ 22 ਸਾਲ ਹੈਗੀ A+2 ਪਾਸ ਹੈ ਉਹ ਵੀ ਆਰਟ ਸਾਈਡ ਸੇ ਪਰ ਜਿਵੇਂ ਅਸੀਂ ਦੇਖ ਸਕਦੇ ਹਾਂ ਇਹ ਬਹੁਤ ਹੀ ਅਦਰਵਾਇਜ਼ ਇੰਟੈਲੀਜੈਂਟ ਹੈਗਾ ਸਾਨੂੰ ਇਹ ਪਤਾ ਵੀ ਚੱਲ ਰਿਹਾ ਹੈ ਇਹ ਕਹਿਣਾ ਆਪ ਸਹੀ ਨਹੀਂ ਹੈ ਕਿ ਪਬਜੀ ਖੇਲਣ ਤੋਂ ਬਾਅਦ ਹੀ ਹਾਲਾਂਕਿ ਜੋ ਇਸਕੇ ਉੱਪਰ ਗਲਤ ਇਨਫਲੂਐਂਸ ਪੜਾ ਉਹ ਡੈਫੀਨਿਟਲੀ ਪਬਜੀ ਦੇਖਦੇ ਉਹ ਜਿਵੇਂ 10 ਦਾ ਨੇ ਇਸ ਦੇ ਨਾਲ ਕੰਟੈਕਟ ਵਿੱਚ ਜਿਹੜੇ ਬੰਦੇ ਆ ਉਹਨਾਂ ਨੇ ਇਹਨੂੰ ਆਈਡੀਆ ਦਿੱਤਾ ਸੀਗਾ ਤੇ ਉਹਦੇ ਨਾਲ-ਨਾਲ ਇਸ ਬੰਦੇ ਨੇ ਕੰਟੀਨਿਊਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ ਲੋਕੋ ਦੇ ਨਾਲ ਤਾਲਮੇਲ ਕਰਦਾ ਰਿਹਾ ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾਣੀ ਕੀਤੀ ਕਿਵੇਂ ਕੀਤੀ ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ ਅਗਰ ਕੁਝ ਹੋਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਸੀ ਕਰਾਂਗੇ ਹਾਂ ਜੀ ਹੁਣ ਇਹ ਜਿਹੜਾ ਉਹ ਹੈ ਸਾਡਾ ਅਕਿਊਜ਼ਡ ਹੈ ਇਹਦੇ ਪਿਤਾ ਜੀ ਦੀ ਡੈਥ ਹੋ ਗਈ ਹੈ ਇਹਦੀ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੂਰੀਅਰ ਦਾ ਕੰਮ ਕਰਦਾ ਨੇ DTDC ਨਾਮ ਦੀ ਇੱਕ ਕੰਪਨੀ ਦੇ ਵਿੱਚ। ਇਹ ਮਟੀਰੀਅਲ ਕਿੱਥੋਂ ਲੈ ਕੇ ਆਦਾ ਇਸ ਨੂੰ ਸਪੱਸ਼ਟ ਪਤਾ ਨਹੀਂ। ਨਹੀਂ ਉਹ ਸਾਰਾ ਕੁਝ ਅਸੀਂ ਵਰਕ ਆਊਟ ਕਰ ਰਹੇ ਨੇ। ਆਪ ਜਿਹੜੇ ਨੋਟ ਹੈ ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕੀਤਾ ਸੀਗਾ ਆਨਲਾਈਨ ਇਹ ਸਾਨੂੰ ਪਤਾ ਚੱਲ ਗਿਆ ਏ। ਉਹਦੇ ਨਾਲ ਨਾਲ ਕੌਣ ਸੀ ਇਨਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਿਕਿਉਰਿਟੀ ਥ्रेड ਹੁੰਦਾ ਏ ਉਹ ਸਾਰਾ ਕੁਝ ਕਾਪੀ ਕਰਦਾ ਸੀਗਾ ਉਹਦੇ ਉੱਪਰ ਅਸੀਂ ਪੂਰਾ ਵਰਕ ਆਊਟ ਕਰ ਰਹੇ ਜੀ। ਵੈਜ ਜਾਲੀ ਕਰੰਸੀ ਹੈ ਉਹ ਇੱਕੋ ਵਾਰ ਫੜੀ ਗਈ ਹੈ ਜਾਂ ਅੱਗੇ ਜਿਹੜੀ ਹੈ ਪ੍ਰੈਸਿੰਗ ਕੀਤੀ ਗਈ ਹੈ। ਨਹੀਂ ਇਹ ਜਿਹੜੀ ਹੈਗੀ ਅਸੀਂ ਟ੍ਰੇਸ ਕੀਤਾ ਹੈਗਾ ਇਹ ਮੁਕਦਮਾ ਜਿਹੜਾ ਹੈਗਾ ਤੁਹਾਡਾ 80/24 ਕੁਲਗੜੀ ਥਾਣੇ ਦੇ ਵਿੱਚ ਅਸੀਂ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੈਸਟ ਹੋਈ ਸੀਗੀ ਉਹਦੇ ਬਾਅਦ ਉਸੇ ਸਿਲਸਿਲੇ 'ਚ ਆਗੇ ਕੰਮ ਕਰਦੇ ਹੋਏ ਸਾਡੀ CIA ਦੀ ਟੀਮ PS ਕੁਲਗੜੀ ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ ਫਰਦਰ ਵੀ ਮੈਨੇ ਜਿਵੇਂ ਤੁਹਾਨੂੰ ਦੱਸਿਆ ਇੱਕ ਔਰ ਬੰਦੇ ਦੀ ਅਰੈਸਟ ਹੋਈ ਹੈ ਤੇ ਹੁਣ ਤੱਕ ਕੀ ਜਿਹੜੀ ਬਰਾਮਤ ਰਿਕਵਰੀ ਹੈ ਉਹ 342800 ਰੁਪਏ ਹੈ ਨਾ ਦੋਨੋਂ ਇਕੋਪਿੰਡ ਦੇ ਰਹਿਣ ਵਾਲੇ ਸੀ ਨਹੀਂ ਜੀ अलग-अलग ए ज़ीरे सबडिवीजन ਜਿਹੜਾ ਹੈਗਾ ਉਥਰ ਤੇ ਹੀ ਰਹਿਣ ਵਾਲੇ ਸੀਗੇ ਹੁਣੇ ਅਸੀਂ ਔਰ ਵੀ ਪਤਾ ਕਰ ਰਹੇ ਨੇ ਅਗਰ ਕੋਈ ਔਰ ਲਿੰਕੇਜ ਨਿਕਲਦਾ ਹੈ ਜਿਹੜੇ ਇਹਦੇ ਨਾਲ ਲਿੰਕ ਕਰ ਰਿਆ ਸੀਗਾ ਜਿਸ ਨੇ ਦੱਸਿਆ ਹੈਗਾ ਸੀ ਕਿ ਉਸਦੇ ਬਾਰੇ ਪਤਾ ਲੱਗ ਸਕਦਾ ਹੈ ਨਹੀਂ ਹੁਣ ਉਹਦੀ ਪੂਰੀ ਆਇਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ ਜਿਵੇਂ ਤੁਸੀਂ ਜਾਣਦੇ ਹੋ ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ ਐਸਪੀ ਇਨਵੈਸਟੀਗੇਸ਼ਨ ਤੇ ਡਿਪਟੀ ਐਸਪੀ ਇਨਵੈਸਟੀਗੇਸ਼ਨ ਕੇ ਅਮ ਨੇ ਤ੍ਰੇਤੇ ਵੀ ਮੈਂ ਉਹ ਵੀ ਕੰਮ ਕਰ ਰਹੀ ਹੈ ਤੇ ਅਸੀਂ ਉਹ ਵੀ ਪਤਾ ਕਰਾਂਗੇ ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁਟਸ ਹੈ ਵੀਲ ਵਰਕ ਔਨ ਥੇਮ ਆਲਸੋ ਲੋਕਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਪਬਜੀ ਖੇਡਦੇ ਨਹੀਂਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਇਹ ਦੇਖਿਓ ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਇਹ ਜਿਹੜੀ ਸਾਡੀ ਉਮਰ ਹੁੰਦੀ ਹੈ ਉਹਦੇ ਵਿੱਚ ਕਈ ਵਾਰ ਅਸੀਂ ਮਿਸ ਗਾਈਡ ਹੁੰਦੇ ਹਾਂ ਤੇ ਬੱਚੋ ਦੇ ਲਈ ਇਹ ਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ ਜਿਹੜੇ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ ਚ ਹੈਗਾ ਜੋ ਤੁਹਾਡੇ ਦੋਸਤ ਹੈ ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚੈਨ ਕਰੋ ਸਹੀ ਚੂਜ਼ ਕਰੋ ਪੇਰੈਂਟਸ ਨੂੰ ਵੀ ਅਭੀ ਵਾਵਾਕੋ ਕੋ ਵੀ ਮੇਰੀ ਔਰ ਸੇ ਮੈਸੇਜ ਹੈ ਕਿ ਕੋਈ ਵੀ ਅਗਰ ਉਹਨਾਂ ਦਾ ਬੱਚਾ ਹੱਦ ਤੋਂ ਜ਼ਿਆਦਾ ਟਾਈਮ ਐਦਾ ਦੀ ਚੀਜ਼ੋ ਚ ਲਗਾਉਂਦਾ ਹੈ ਜਿਵੇਂ ਅਸੀਂ ਦੇਖਦੇ ਹਾਂ ਇਹ ਬੱਚਾ ਕਰੇ ਬੈਠ ਕੇ ਇਹ ਸਾਰੇ ਨੋਟੋ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਕਾਈਂਡਲੀ ਆਪਣੇ ਬੱਚੋ ਪੇ ਟਾਈਮਲੀ ਜੋ ਵੀ ਤੁਹਾਡਾ ਸੁਪਰਵਾਈਜ਼ਨ ਹੈ ਉਹਨੂੰ ਬਣਾਈ ਰੱਖੋ ਐਂਡ ਅਗਰ ਕਿਸੇ ਨੂੰ ਫਿਰ ਵੀ ਲੱਗਦਾ ਹੈ ਕਿ ਉਹਨਾਂ ਦੀ ਕੰਟੈਕਟ 'ਚ ਐਸਾ ਕੋਈ ਵੀ ਬੰਦਾ ਆਇਆ ਹੈ ਜੋ ਉਹਨੂੰ ਮਿਸ ਗਾਈਡ ਕਰ ਰਹਾ ਹੈ ਜਾਂ ਮਿਸਯੂਜ਼ ਕਰ ਰਹਾ ਹੈ ਤੋਂ ਅਸੀਂ ਇੱਥੇ ਮੌਜੂਦ ਨੇ ਹਰ ਜਗ੍ਹਾ ਸਾਡੇ ਪੀਪੀਐਮਮ ਹੈਗੇ ਸਾਂਝ ਕੇਂਦਰ ਹੈਗੇ ਸੋ ਯੂ ਆਰ ਮੋਸਟ ਵੈਲਕਮ ਵੀ ਆਰ ਯਰ ਥਰੀਟ ਪੁਲਿਸ ਐਸ ਫਰੈਂਡਸ ਐਂਡ ਵੀ ਰੀਲੀ ਹੋਪ ਕਿ ਜਿਨ੍ਹਾਂ ਨੇ ਵੀ ਇਹ ਕੰਮ ਮੇ ਕਰਾਇਆ ਹੈ ਉਹਨਾਂ ਨੂੰ ਅਸੀਂ ਕੜੀ ਤੋਂ ਕੜੀ ਸਜ਼ਾ ਦਿਲਵਾ ਪਾਈ